म्हारे गाँव मा बुढ़े बड़े, ਮੰਜਿਆਂ ਕੇ ਗੈਲ ਜੁੜੇ ਬੜੇ। ਤਾਂਸ ਕੁੱਟਦਾ ਸੰਤੂ ਬਾਬਾ, ਤੀਵੀਂ ਕੁੱਟਾ ਬੰਤੂ ਬਾਬਾ, ਕੈਲਾ ਬੜੀਆਂ ਗਾਲਾਂ ਕੱਢਾ, ਗੇਜਾ ਬੜੀ ਗਰੇਜੀ ਵੱਢਾ, ਗਿੰਦੂ ਸੌ ਸੌ ਕੰਮ ਗਣਿਆਵਾ, ਸਾਈਕਲ ਉੱਪਰ ਚੜੇ ਚੜੇ, ਮਾਰੇ ਗੌਂ ਮਾ ਬੁੜੇ ਬੜੇ। ਨੰਜੂ ਮੰਜੀ ਠਾਈ ਰੱਖਾ, ਗਿੰਦੂ ਪਾਸ ਬਿਠਾਈ ਰੱਖਾ, ਜੋਤੀ ਸਰੀਆ ਜੋਤਾਂ ਲਾਵਾ, ਜੁਗਤੀ ਛੋਟੀਆਂ ਲੈਚੀਆਂ ਖਾਵਾ, ਕੇਲੂ ਰੀਠਾ ਮਿੱਡੂ ਗੇਲਾ, ਰਹਾ ਰਿੱਝਦੇ ਪੜੇ ਪੜੇ, ਮਾਰੇ ਗੌਂ ਮਾ ਬੁੜੇ ਬੜੇ। ਕੌਡਾ ਐਨਕਾ ਤੋੜੀ ਰੱਖਾ, ਪਗੜੀ ਢਾਕਾ ਬੰਦਾ ਲੱਖਾ, ਢੇਰੂ ਲਿਹਾ ਨਸਵਾਰ ਕੀ ਚੁੰਡੀ, ਦੰਦ ਮਾ ਡੱਕੇ ਮਾਰਾ ਭੁੰਡੀ, ਮੋਖਾ ਲਾਖਾ ਬਿੰਦੂ ਟਿੰਡਾ, ਉਰਦੂ ਚਾਰ ਜਮਾਤ ਪੜੇ, ਮਾਰੇ ਗੌਂ ਮਾ ਬੁੜੇ ਬੜੇ। ਸੌਣੂ ਰੱਖਾ ਪਿੰਡਾ ਨੰਗਾ, ਬਿਨਾਂ ਬਾਤ ਕੇ ਖੌਜੇ ਜੰਗਾ, ਹੱਥ ਢਿੱਡ ਪਾ ਫੇਰਾ ਠੂਠਾ, ਲਾਲਾਂ ਬੜੀਆਂ ਗੇਰਾ ਜੂਪਾ, ਗਠਿਆਂ ਆਲੀਆਂ ਰੋਟੀਆਂ ਖਾਕਾ, ਰੋਕੇ ਮਾਰਾਂ ਸੜੇ ਸੜੇ, ਮਾਰੇ ਗੌਂ ਮਾ ਬੁੜੇ ਬੜੇ। 12 ਗੀਟੀਆਂ ਖੇਲੋ ਖੇਲਾ ਸੀਪਾ, ਵਿੱਚੋਂ ਆਵਾਂ ਮੈਲੂ ਗੀਪਾ, ਛਾਮਾ ਸ਼ੇਰੂ ਕੋਚਾ ਨਾਮਾ, ਚੁਗਲੀਆਂ ਉੱਪਰ ਜੋਤੇ ਲਾਵਾਂ, 93 ਕਾ ਜਦ ਰੋਵਾ ਆਇਆ ਤਾਂ ਘੱਗਰ ਕੇ ਵਿੱਚ ਰੁੜੇ ਬੜੇ, ਮਾਰੇ ਗੌਂ ਮਾ ਬੁੜੇ ਬੜੇ। ਗੌਂ ਮਾ ਪਾੜ ਪਵਾਵਾ ਗੋਗਾ, ਪੈਰਾਂ ਪਾਸਿਓਂ ਵੱਢਣ ਜੋਗਾ, ਛੋਕਰਿਆਂ ਤੇ ਪਿੱਟਦਾ ਤਾਰੀ, ਘਰ ਮਾ ਰੁਲਦੇ ਕੀ ਸਰਦਾਰੀ, ਪੂਰਬੀਆਂ ਕੇ ਖਾਹਾਂ ਤਮਾਕੂ, ਖਾਲੀ ਕਰਦੇ ਪੁੜੇ ਬੜੇ, ਮਾਰੇ ਗੌਂ ਮਾ ਬੁੜੇ ਬੜੇ। ਕਾਲਾ ਮੂੰਹ ਕਰਵਾਵਾ ਡੂਡਾ, ਜੂਤਰ ਇੱਕ ਤੇ ਖਾਵਾ ਘੁੱਡਾ, ਇਕੱਠੇ ਰਹਾ ਜਬਾਲਾ ਮੁਖੀਆ, ਸੌਖਾ ਨੰਦੂ ਬਾਹਲੇ ਦੁਖੀਆ, ਟੋਟਕਾ ਜੋੜ ਸੁਣਾਵਾ ਪੁਆਧੀ, ਡੰਡੇ ਲੇਕਾ ਰਲੇ ਬੜੇ, ਮਾਰੇ ਗੌਂ ਮਾ ਬੁੜੇ ਬੜੇ, ਮਾਰੇ ਗੌਂ ਮਾ ਬੁੜੇ ਬੜੇ।